ਇਹਦੀਆਂ ਟਾਕੀ ਟੂਕੇ ਸਾਰੀ ਓਰੀਜਨਲ ਨੇ ਜੀ,
ਹਾਂਜੀ, ਸਾਰੀਆਂ ਟੋਟਲ ਓਰੀਜਨਲ ਹੈ, ਗਾਰੰਟੀ ਦੇ ਦਿਓ।
ਨਾਨ ਐਕਸੀਡੈਂਟ ਆ।
ਹਾਂ, ਮੈਂ ਕਿਹਾ ਗਾਰੰਟੀ ਦੇ ਦਿਓ ਜੀ।
ਧਰਮੇ ਮਾਰ ਕੇ ਨਾ ਵਿੱਚ ਕੈਮਰਾ ਕਰਵਾ ਗੱਡੀ ਦੇ ਦਰਸ਼ਨ।
ਵਿੱਚੋਂ ਇੰਟੀਰੀਅਰ ਚੈੱਕ ਕਰੋ।
ਫਿਰ ਬਾਹਲੇ ਸੱਜਣ ਫੋਨ ਲਾਉਂਦੇ ਹੁੰਦੇ ਆ ਬਾਈ ਕੋਈ ਇਨੋਵਾ ਲੱਭ ਕੇ ਦੇ ਦੇ। ਮਿੱਤਰੋ, ਸ਼ੁਰੂਆਤੀ ਅੱਜ ਇਨੋਵਾ ਗੱਡੀ ਤੋਂ ਕਰ ਦਿੰਦੇ ਆ। ਪੰਜਾਬ ਦਾ ਨੰਬਰ ਹੈ ਇਹ, ਪੱਕੇ ਨੰਬਰ ਦੀ ਇੱਕ ਲੱਗਿਆ ਹੋਇਆ, ਪੱਕਾ ਨੰਬਰ ਹੈ।
ਹਾਂਜੀ, ਜਲੰਧਰ ਨੰਬਰ, ਪੱਕਾ ਨੰਬਰ ਹੈ ਜੀ।
ਇੱਕ ਲੱਖ ਤੀਹ ਹਜ਼ਾਰ ਚੱਲੀ ਹੋਈ ਹੈ।
ਹਾਂਜੀ, ਓਰੀਜਨਲ ਵਿਦ ਰਿਕਾਰਡ ਚੱਲੀ। ਤੇਰਾਂ ਬਟਾ ਚੌਦਾਂ ਆਇਆ ਜੀ। ਆਪਾਂ ਝੂਠ ਬੋਲ ਕੇ ਕੋਈ ਗੱਡੀ ਨਹੀਂ ਦੱਸਣੀ ਤੁਹਾਨੂੰ।
ਠੀਕ ਆ, ਆਪਾਂ ਗੱਡੀ ਝੂਠ ਬੋਲ ਕੇ ਦੇਣੀ ਵੀ ਨਹੀਂ।
ਹਾਂਜੀ, ਚੌਦਾਂ ਮਾਡਲ ਹੈ, ਸਮਝ ਲਓ ਇਹ।
ਤੇਰਾਂ ਮਾਡਲ ਆ, ਚੌਦਾਂ ਚਾਰ ਸੀ ਬਣੀ ਹੋਈ, ਆਟੋਮੈਟਿਕ ਗੱਡੀ ਆ ਬਾਈ।
ਆਟੋ। ਹਾਂਜੀ, ਸਾਰੀ ਓਰੀਜਨਲ ਆ ਭਾਜੀ।
ਕਰਵਾ ਵੀਰੇ ਚੈੱਕ ਕਰਾਂ, ਸਾਰੀ ਓਰੀਜਨਲ ਭਾਜੀ।
ਹਾਂਜੀ, ਇਹ ਪੱਕਾ ਨੰਬਰ, ਕੱਚੇ ਵਾਲੀ ਆਪਾਂ ਵੇਚਦੇ ਨਹੀਂ, ਨਾ ਆਪਾਂ ਲਿਆਈ ਦੀ ਹੈ, ਆਪਾਂ ਵੇਚਦੇ ਨਹੀਂ ਜੀ।
ਨੰਬਰ ਇਹ ਗੱਡੀ ਦਾ ਵੀ ਪੱਕਾ ਹੀ ਆ। ਅਸਾਂ ਕੱਚੇ ਵਾਲੀ ਕੋਈ ਵੀ ਗੱਡੀ ਹੈ ਨਹੀਂ, ਜਿੰਨੀਆਂ ਵੀ ਗੱਡੀਆਂ ਨੇ ਸਾਰੀਆਂ ਪੱਕੇ ਨੰਬਰ ਦੀਆਂ ਨੇ।
ਸਾਰੀਆਂ ਪੱਕੇ ਨੰਬਰ ਦੀ ਮਿਲਣਗੀਆਂ ਤੁਹਾਨੂੰ।
ਡੇਢ ਲੱਖ ਦੇ ਤਾਂ ਅਲਾਏ ਤੇ ਟਾਇਰ ਲੱਗੇ ਹੋਏ ਨੇ। ਉਹ ਤੋਂ ਬਾਅਦ ਬੰਪਰ ਟੂ ਬੰਪਰ ਗੱਡੀ ਓਰੀਜਨਲ ਹੈ, ਆਟੋਮੈਟਿਕ ਹੈ, ਫੋਰ ਬਾਈ ਫੋਰ ਹੈ, ਜ਼ੀਰੋ ਅੱਠ ਸੌ ਨੰਬਰ ਹੈ, ਨੱਬੇ ਹਜ਼ਾਰ ਔਨ ਰਿਕਾਰਡ ਚੱਲੀ ਹੋਈ ਆ।
ਆਟੋ ਆ ਫੋਰ ਬਾਈ ਫੋਰ, ਨੱਬੇ ਹਜ਼ਾਰ ਵਿਦ ਰਿਕਾਰਡ ਚੱਲੀ ਹੈ ਜੀ। ਡੇਢ ਲੱਖ ਰੁਪਏ ਅੰਦਰ ਲੱਗਾ ਹੈ ਜੀ ਸਮਾਨ।
ਮੈਂ ਕਹਣਾ ਮਹਾਰਾਜ ਰਾਤ ਨੂੰ ਜੇ ਹਨੇਰਾ ਹੋਵੇ ਨੇ ਤਾਂ ਤਾਂ ਵੀ ਜਗੀ ਜਾਣਾ।
ਆਟੋ ਫੋਰ ਬਾਈ ਫੋਰ,
ਪਰ ਮੈਂ ਆਟੋ ਹੈ ਓਏ, ਫੋਰ ਬਾਈ ਫੋਰ ਹੈ। ਇਹ ਹੈਗੀ ਜੀ ਮੈਨੂਅਲ ਫੋਰ ਬਾਈ ਫੋਰ ਹੈ, ਮਾਡਲ ਦੋ ਹਜ਼ਾਰ ਬਾਰਾਂ, ਨੰਬਰ ਪੰਜਾਬ ਦਾ।
ਮੈਨੂਅਲ ਫੋਰ ਬਾਈ ਫੋਰ। ਹਾਂਜੀ, ਬਾਰਾਂ। ਹਾਂਜੀ, ਨੰਬਰ ਲੋਕਲ।
ਕਿੰਨੇ ਓਨਰ ਗੱਡੀ ਹੋਊ ਇਹ?
ਇਹ ਦੂਜੇ ਨਾਂ ਤੇ ਹੈ।
ਇੱਕ ਸਰਵਿਸ ਹੋਈ ਹੈ, ਇੱਕ ਸਰਵਿਸ। ਜਾਣੀ ਕਿ ਮੈਂ ਤਾਂ ਇਹ ਕਹੂੰਗਾ ਵੀ ਲਿਆ ਕੇ ਸੱਜਣ ਨੇ ਲੱਡੂ ਵੰਡੇ ਆ, ਰਿਸ਼ਤੇਦਾਰੀਆਂ 'ਚ ਪੰਜ ਚਾਰ ਗੇੜੇ ਲਾਤੇ ਹੈ, ਸੀਟਾਂ ਤੋਂ ਲਿਫਾਫੇ ਵੀ ਨਹੀਂ ਉਤਰੇ ਹੋਏ ਬਾਈ।
ਹਾਂਜੀ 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 ਉਹਨੇ ਹੁਣ ਰੌਕਸ ਲੈ ਲਈ ਜੀ ਬੰਦੇ ਨੇ, ਉਹਨੇ ਰੌਕਸ ਲੈ ਲਈ ਹੈ ਜੀ, ਤਾਂ ਵੇਚਣੀ ਹੈ।
ਦੇਖੀ ਅਸਰ ਰੌਕਸ ਗੱਡੀ ਲੈ ਲਈ,
ਹਾਂਜੀ
ਵੇਚਣ ਦਾ ਰੀਜਨ ਹੀ ਇਹ ਹੋ ਗਿਆ ਜੀ। ਬਾਈ ਨੇ ਲੈ ਲਈ ਰੌਕਸ ਗੱਡੀ ਤੇ ਇਹ ਗੱਡੀ ਦਿੱਤੀ ਵੇਚ।
ਹਾਂਜੀ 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 ਹਾਂਜੀ
ਪੱਚੀ ਮਾਡਲ ਹੈ, ਤਿੰਨ ਮਹੀਨੇ ਹੋਏ ਨੇ ਆਈ ਨੂੰ। ਭਾਜੀ ਚੱਲ ਕਿੰਨੀ ਗਈ?
ਹਾਂਜੀ ਦਸ ਹਜ਼ਾਰ ਚੱਲੀ, ਇੱਕ ਸਰਵਿਸ ਹੋਈ ਜੀ।
ਦਸ ਹਜ਼ਾਰ। ਇੱਕ ਸਰਵਿਸ ਹੋਈ ਆ, ਦਸ ਹਜ਼ਾਰ ਚੱਲੀ ਆ। ਮਗਰਲੀ ਸੀਟਾਂ ਤੇ ਮੈਂ ਕਹਿੰਦਾ ਕੋਈ ਬੈਠੇ ਨਹੀਂ ਹੋਣਾ ਬਾਈ, ਹਨਾ।
ਨਹੀਂ, ਪਿਛਲੀਆਂ ਸੀਟਾਂ ਤੇ ਕੋਈ ਨਹੀਂ ਬੈਠਾ
ਸਰ ਮੈਂ ਇੱਧਰ ਆਈ, ਹਾਂ ਲੈ ਪੀਬੀ ਸੈਂਤੀ ਕੇ। ਭਾਜੀ ਓਨਰ ਫਸਟ ਹੀ ਹੈ ਵੀਰੇ ਇਹ।
ਪਹਿਲੇ। ਹਾਂਜੀ, ਨਵੀਂ ਕਢਾਈ ਬੰਦੇ ਨੇ ਜੀ।
ਹਾਂ,
ਹਾਂਜੀ, ਆਪਾਂ ਸਿਰਫ ਲੱਖ ਰੁਪਈਆ ਲੈ ਕੇ ਆਓ, ਬਾਕੀ ਸਾਰਾ ਲੋਨ ਕਰਾ ਦਾਂਗੇ, ਸਾਰਾ ਹੀ ਲੋਨ ਕਰਾ ਦਾਂਗੇ।
ਇੱਕ ਲੱਖ ਲਿਆਓ, ਥਾਰ ਲਿਜਾਓ, ਬਾਕੀ ਸਾਰਾ ਲੋਨ ਹੋ ਜੂ ਮਿੱਤਰੋ, ਬਾਕੀ ਸਾਰਾ ਲੋਨ।
ਹਾਂਜੀ, ਕੋਈ ਵੀ ਗੱਡੀ ਲੈ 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 ਕੇ ਜਾਓਗੇ, ਲੱਖ ਰੁਪਈਆ ਦਵਾਂਗੇ, ਬਾਕੀ ਲੋਨ ਕਰਾ ਦਾਂਗੇ ਸਾਰਾ, ਜਿਹੜੀ ਮਰਜ਼ੀ ਗੱਡੀ ਹੈ।
ਅੱਛਾ, ਜਿਹੜੀ ਮਰਜ਼ੀ ਗੱਡੀ ਲੈ ਜਾਓ, ਸਿਰਫ ਲੱਖ ਰੁਪਇਆ ਲਿਆਓ।
ਹਾਂਜੀ ਹਾਂਜੀ
ਲੈ ਮਿੱਤਰੋ, ਅੱਜ ਨਾ ਜਲੰਧਰ ਜ਼ਿਲ੍ਹੇ ਦੇ ਇੱਕ ਵੱਡੇ ਸਾਰੇ ਪਿੰਡ ਦੇ ਵਿੱਚ ਪਹੁੰਚਿਆ ਹੋਇਆ। ਵੱਡੇ ਸਾਰੇ ਪਿੰਡ ਦੇ ਵਿੱਚ, ਇਹ ਇਕੱਲਾ ਵੱਡਾ ਸਾਰਾ ਪਿੰਡ ਨਹੀਂ, ਇਹਦਾ ਨਾਮ ਵੀ ਵੱਡਾ ਪਿੰਡ ਹੈ। ਤੇ ਗੱਲ ਇਹ ਹੈ, ਇੱਥੇ ਗੱਡੀਆਂ ਵੀ ਵੱਡੀਆਂ ਮਿਲਣਗੀਆਂ ਤੁਹਾਨੂੰ। ਉਹ ਅੰਦਰਲੇ ਪਾਸੇ ਜੇ ਚੈੱਕ ਕਰੀਏ ਨਾ ਧਰਮੇ, ਤਿੰਨ ਚਾਰ ਤਾਂ ਬਈ ਫਾਰਚੂਨਰ ਗੱਡੀਆਂ ਖੜੀਆਂ ਨੇ, ਇੱਧਰ ਸਾਹਮਣੇ ਨੋਵਾ ਖੜੀ ਹੈ ਤੇ ਉਹ ਪਿੱਛੇ ਥਾਰ ਖੜੀ ਹੈ। ਗੱਲ ਇੰਨੇ ਤੇ ਨਹੀਂ ਨਿਬੜਦੀ। ਬਾਈ ਦਾ ਨਾ ਬਹੁਤ ਪੁਰਾਣਾ ਕਾਰੋਬਾਰ ਹੈ ਤੇ ਜੇ ਕਦੇ ਵੀ ਤੁਹਾਡੇ ਮਨ ਦੇ ਵਿੱਚ ਆਇਆ ਨਾ ਵੀ ਅਸੀਂ ਬਾਈ ਗੱਡੀ ਲੈਣੀ ਆ, ਯਾਰ ਅਸੀਂ ਘੈਂਟ ਕੰਡੀਸ਼ਨ ਦੀ ਲੈਣੀ ਆ, ਘੱਟ ਚੱਲੀ ਹੋਈ ਲੈਣੀ ਆ, ਤਾਂ ਚੁੱਪ ਕਰਕੇ ਆ ਭਾਜੀ ਨੂੰ ਮਿਲ ਲਿਓ ਜਿਨ੍ਹਾਂ ਨੂੰ ਤੁਹਾਨੂੰ ਮੈਂ ਮਿਲਾਉਣ ਲੱਗਿਆ। ਮੈਂ ਗੱਲ ਵੱਡੇ ਪਿੰਡ ਦੀ ਕਰਦਾ ਸੀ, ਇਸ ਪਿੰਡ ਦੀ ਗਿਆਰਾਂ ਹਜ਼ਾਰ ਵੋਟ ਹੈ, ਘੱਟ ਤੋਂ ਘੱਟ ਨਾ ਅੱਠ ਨੌ ਤਾਂ ਇਸ ਪਿੰਡ ਦੇ ਵਿੱਚ ਬੈਂਕਾਂ ਨੇ, ਤਾਂ ਇਹਦਾ ਨਾਂ ਵੱਡਾ ਪਿੰਡ ਹੈ। ਤੇ ਬਾਕੀ ਤੁਹਾਨੂੰ ਭਾਜੀ ਨੂੰ ਮਿਲਾਉਣਾ ਵੀ ਕਿਹੜੀ ਗੱਡੀ ਕੀ ਰੇਟ ਦੇ ਵਿੱਚ ਬਣੂ, ਇਹਨਾਂ ਗੱਡੀਆਂ ਤੋਂ ਇਲਾਵਾ ਹੋਰ ਇਹਨਾਂ ਨਾਲ ਵੀ ਕਿਹੜੀਆਂ-ਕਿਹੜੀਆਂ ਗੱਡੀਆਂ ਮਿਲ ਜਾਂਦੀਆਂ ਨੇ, ਲੋਨ ਕਰਵਾ ਦਿੰਦੇ ਆ, ਪੁਰਾਣੀ ਗੱਡੀ ਵਿੱਚ ਕੱਟ ਲੈਂਦੇ ਆ। ਸਾਰੀ ਜਾਣਕਾਰੀ ਤੁਹਾਡੇ ਸਨਮੁਖ ਕਰਾਂਗੇ, ਤੁਹਾਡਾ ਫਾਇਦਾ ਕਰਕੇ ਜਾਵਾਂਗੇ ਵੱਡੇ ਪੱਧਰ ਤੇ। ਪਹਿਲਾਂ ਆਪਾਂ ਭਾਜੀ ਨੂੰ ਮਿਲ ਲਈਏ। ਭਾਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸਰ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ, ਵਧੀਆ ਜੀ,
ਠੀਕ ਹੋ ਜੀ? ਪਹਿਲਾਂ ਤੁਹਾਨੂੰ ਮੁਬਾਰਕਾਂ, ਮੈਨੂੰ ਨਾ ਤੁਹਾਨੂੰ ਮਿਲ ਕੇ ਬਾਹਲੀ ਵੱਡੀ ਖੁਸ਼ੀ ਹੋਈ ਅੱਜ।
ਬਹੁਤ ਵਧੀਆ ਜੀ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਜੀ।
ਹਾਂਜੀ।
ਭਾਜੀ ਗੱਲ ਇਹ ਆ, ਇੱਕ ਤਾਂ ਪਿੰਡ ਬੜਾ, ਦੂਸਰਾ ਇਹਦਾ ਨਾਂ ਵੱਡਾ, ਤੀਸਰੀਆਂ ਤੁਹਾਡੇ ਲਈ ਗੱਡੀਆਂ ਵੀ ਵੱਡੀਆਂ ਨੇ।
ਹਾਂਜੀ। ਹਾਂਜੀ। ਨਹੀਂ ਨਹੀਂ, ਗੱਡੀਆਂ ਆਪਣੇ ਕੋਲ ਹੋਰ ਬਹੁਤ ਖੜੀਆਂ ਜੀ, ਇਹਨਾਂ ਤੋਂ ਇਲਾਵਾ ਵੀ ਬਹੁਤ ਖੜੀਆਂ, ਹਾਂਜੀ।
ਇਹਨਾਂ ਤੋਂ ਇਲਾਵਾ ਵੀ? ਇਹਨਾਂ ਤੋਂ ਇਲਾਵਾ ਦੱਸੋ ਪਹਿਲਾਂ ਕਿਹੜੀ ਕਿਹੜੀ ਗੱਡੀਆਂ ਖੜੀਆਂ ਨੇ?
ਇਹਨਾਂ ਤੋਂ ਇਲਾਵਾ ਆਪਣੇ ਕੋਲ ਥਾਰ ਖੜੀ ਹੈ ਜੀ ਇੱਕੀ ਮਾਡਲ, ਥਾਰ ਬਾਈ ਮਾਡਲ ਖੜੀ ਹੈ, ਇੱਕੀ ਫੋਰ ਬਾਈ ਫੋਰ ਆਟੋ ਖੜੀ ਹੈ ਜੀ, ਫੋਰ ਬਾਈ ਫੋਰ ਮੈਨੂਅਲ ਖੜੀ ਬਾਈ।
ਇੱਕੀ ਮਾਡਲ ਜੀ। ਹਾਂ, ਅੱਛਾ,
ਹਾਂਜੀ, ਫਾਰਚੂਨਰ ਆਪਣੇ ਕੋਲ ਇੱਕ ਬਾਰਾਂ ਮਾਡਲ ਹੋਰ ਖੜੀ ਟ੍ਰਿਪਲ ਜ਼ੀਰੋ ਅੱਠ।
ਟ੍ਰਿਪਲ ਜ਼ੀਰੋ ਅੱਠ ਗੱਡੀ ਆਪਣੇ ਲਈ ਇਸ ਟਾਈਮ ਉਰੇ ਹੈ ਨਹੀਂ,
ਹਾਂਜੀ। ਹਾਂਜੀ, ਇਹ ਉਹ ਗੱਡੀ ਆਪਣਾ ਦੋਸਤ ਲੈ ਕੇ ਗਿਆ ਹੈ ਜੀ।
ਦੋਸਤ ਲੈ ਕੇ ਗਿਆ।
ਹਾਂਜੀ।
ਆਪਾਂ ਉਹ ਤੋਂ ਸ਼ੁਰੂਆਤ ਕਰ ਦਈਏ, ਜਿਹੜੀ ਟ੍ਰਿਪਲ ਜ਼ੀਰੋ ਅੱਠ ਹੈ, ਕਿੰਨੇ ਕੁ ਰੇਟ ਦੀ ਗੱਡੀ ਆ?
ਹਾਂਜੀ। ਹਾਂਜੀ। ਉਹ ਗੱਡੀ ਜੀ ਨੰਬਰ ਸਮੇਤ ਲੈਣੀ ਹੈ ਤਾਂ ਸਾਢੇ ਨੌ ਲੱਖ ਰੁਪਈਆ, ਅਸੀਂ ਉਹ ਤੁਹਾਨੂੰ ਦੇ- ਬਿਨਾਂ ਨੰਬਰ ਤੋਂ ਸਾਢੇ ਸੱਤ ਦੀ ਦੇ ਦਾਂਗੇ।
ਹਾਂਜੀ, ਚੱਕੋ ਮਿੱਤਰੋ, ਇਹ ਬਿਨਾਂ ਨੰਬਰ ਤੋਂ ਸਾਢੇ ਸੱਤ ਲੱਖ ਦੀ ਗੱਡੀ ਤੇ ਨੰਬਰ ਟ੍ਰਿਪਲ ਜ਼ੀਰੋ ਅੱਠ, ਹੋਰ ਵੀ ਮਾਨਤਾਨ ਹੋਊਗਾ।
ਹੋਰ ਵੀ ਤੁਹਾਡਾ ਮਾਣ ਹੋ ਜਾਊਗਾ।
ਤੇ ਲੈ ਭਾਜੀ ਹੁਣ ਆਪਾਂ ਆਹ ਗੱਡੀਆਂ ਬਾਰੇ ਦੱਸੀਏ ਪਹਿਲਾਂ।
ਹਾਂਜੀ।
ਤੇ ਜਿਹੜੀ ਆਹ ਖੜੀ ਆ, ਸ਼ੁਰੂਆਤ ਆਪਾਂ ਕਰਦੇ ਆ ਨੋਵਾ ਗੱਡੀ ਤੋਂ।
ਹਾਂਜੀ।
ਇੱਕ ਭਾਜੀ ਇੱਕ ਗੱਲ ਹੋਰ ਹੈ, ਜੇ ਕਿਸੇ ਗੱਡੀ ਦਾ ਕੋਈ ਪਾਰਟ ਪੇਂਟ ਹੋਇਆ ਤਾਂ ਆਪਾਂ ਵੀਡੀਓ ਦੇ ਵਿੱਚ ਦੱਸ ਦਈਏ, ਹਨਾ ਜੀ?
ਸਿਰਫ ਇੱਕ ਫੈਂਡਰ ਪੇਂਟ ਤੇ ਬੰਪਰ ਪੇਂਟ ਹੈ ਜੀ, ਬਾਕੀ ਸਾਰੀ ਓਰੀਜਨਲ ਦੀ ਗਾਰੰਟੀ ਦੇ ਜੀ।
ਇੱਕ ਤਾਂ ਬੰਪਰ ਪੇਂਟ ਹੈ, ਇੱਕ ਆ ਫੈਂਡਰ ਪੇਂਟ ਹੈ।
ਫੈਂਡਰ ਪੇਂਟ ਹੈ, ਹਾਂਜੀ।
ਮਾਡਲ ਕਿੰਨਾ ਹੈ ਗੱਡੀ?
ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਇੱਕ ਲੱਖ ਤੀਹ ਹਜ਼ਾਰ ਵਿਦ ਰਿਕਾਰਡ ਚੱਲੀ ਹੈ।
ਦੋ ਹਜ਼ਾਰ ਤੇਰਾਂ ਮਾਡਲ, ਇੱਕ ਲੱਖ ਤੀਹ ਹਜ਼ਾਰ। ਇਹਦੇ ਟਾਕੀ ਟੂਕੇ ਸਾਰੇ ਓਰੀਜਨਲ ਨੇ ਜੀ,
ਹਾਂਜੀ, ਸਾਰੀਆਂ ਟੋਟਲ ਓਰੀਜਨਲ ਹੈ, ਗਾਰੰਟੀ ਦੇ ਦਿਓ।
ਨੌਨ ਐਕਸੀਡੈਂਟ ਆ।
ਹਾਂ, ਮੈਂ ਕਿਹਾ ਗਾਰੰਟੀ ਦੇ ਦਿਓ ਜੀ।
ਧਰਮੇ ਮਾਰ ਕੇ ਨਾ ਵਿੱਚ ਕੈਮਰਾ ਕਰਵਾ ਗੱਡੀ ਦੇ ਦਰਸ਼ਨ।
ਵਿੱਚੋਂ ਇੰਟੀਰੀਅਰ ਚੈੱਕ ਕਰੋ।
ਫਿਰ ਬਾਹਲੇ ਸੱਜਣ ਫੋਨ ਲਾਉਂਦੇ ਹੁੰਦੇ ਆ ਬਾਈ ਕੋਈ ਇਨੋਵਾ ਲੱਭ ਕੇ ਦੇ ਦੇ। ਮਿੱਤਰੋ ਸ਼ੁਰੂਆਤ ਹੀ ਅੱਜ ਇਨੋਵਾ ਗੱਡੀ ਤੋਂ ਕਰ ਦਿੰਦੇ ਆ। ਭਾਜੀ ਤੇਰਾਂ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਇਹ ਪੱਕੇ ਨੰਬਰ ਦੀ ਇੱਕ ਲੱਗਿਆ ਹੋਇਆ?
ਹਾਂਜੀ, ਜਲੰਧਰ ਨੰਬਰ, ਪੱਕਾ ਨੰਬਰ ਹੈ ਜੀ।
ਪੱਕਾ ਨੰਬਰ ਹੈ। ਇਹ ਓਨਰ ਕਿਵੇਂ ਹੋ ਸਕਦੀ ਆ?
ਹਾਂਜੀ, ਦੂਜੇ ਨਾਂ ਤੇ ਹੈ ਜੀ।
ਦੂਜੇ ਥਾਵੇਂ ਨਾਮ ਹੈ, ਇੱਕ ਲੱਖ ਤੀਹ ਹਜ਼ਾਰ ਚੱਲੀ ਹੋਈ ਹੈ।
ਹਾਂਜੀ, ਓਰੀਜਨਲ ਵਿਦ ਰਿਕਾਰਡ ਚੱਲੀ ਹੈ।
ਮੈਨੂੰ ਇਹ ਦੱਸੋ ਫਿਰ ਇਹ ਗੱਡੀ ਦੀ ਡਿਮਾਂਡ ਕੀ ਹੈ ਹੁਣ?
ਡਿਮਾਂਡ ਭਾਜੀ ਆਪਾਂ ਇਹ ਗੱਡੀ ਚਾਰ ਲੱਖ ਸੱਠ ਹਜ਼ਾਰ ਦੀ ਦੇ ਦਾਂਗੇ।
ਚਾਰ ਲੱਖ ਤੇ ਸੱਠ ਹਜ਼ਾਰ ਦੀ, ਤੇਰਾਂ ਮਾਡਲ।
ਹਾਂਜੀ ਹਾਂਜੀ, ਤੇਰਾਂ ਮਾਡਲ,
ਧਰਮੇ ਇਲਾਜ ਤੇ ਟਾਇਰ ਚੈੱਕ ਕਰਵਾ ਦੇ ਗੱਡੀ ਦੇ।
ਨਵੇਂ ਬਿਲਕੁਲ ਅਲਾਏ ਟਾਇਰ ਨਵੇਂ ਆ,
ਦੇਖ ਜਿੱਥੋਂ ਦੀ ਲੰਘੀ ਨਾ, ਜੇ ਨਾ ਧੌਣ ਘੁਮਾ ਕੇ ਦੇਖੀ ਮੋਟਰਸਾਈਕਲ ਵਾਲਿਆਂ ਨੇ ਤਾਂ ਕਿ ਉਹ ਇੱਧਰ ਵੀ ਆ ਜਾ। ਗੱਡੀ ਤੇ ਸੀਟਾਂ ਚੈੱਕ ਕਰਵਾਈ ਵਿੱਚੋਂ, ਦੇਖ ਜਮਾਂ ਨਵੀਂ ਗੱਡੀ।
ਸੀਟ ਕਵਰ ਨਵੇਂ ਆ ਜੀ ਬਿਲਕੁਲ,
ਇੱਧਰਲੇ ਪਾਸੇ ਵੀ ਆ ਜਾ, ਪਿੱਛੋਂ ਵੀ ਲੁੱਕ ਦਿਖਾ ਗੱਡੀ ਦੀ।
ਬੋਨਟ ਚੱਕ ਕੇ ਵੀ ਨਵੀਂ ਆ ਜੀ।
ਹਾਂ ਲੈ ਆਪਾਂ ਬੋਰਨਟ ਵੀ ਚੱਕ ਦਿੰਨੇ ਆ ਗੱਡੀ ਦਾ, ਕਰਵਾ ਕਰਾਂ ਦਰਸ਼ਨ ਪਿੱਛੋਂ। ਇੱਧਰ ਵੀ ਆ ਜਾ। ਭਾਈ ਆਪਾਂ ਕਿੰਨੇ ਚਿਰ ਤੋਂ ਕੰਮ ਕਰਦੇ ਆ, ਮੈਨੂੰ ਇਹ ਦੱਸੋ ਪਹਿਲਾਂ ਤਾਂ ਗੱਲ।
ਮੈਨੂੰ ਭਾਜੀ ਦੇਖ ਲਓ ਜੀ, ਮੈਂ ਦੋ ਹਜ਼ਾਰ ਚ ਸ਼ੁਰੂ ਕੀਤਾ ਸੀ ਕੰਮ।
ਦੋ ਹਜ਼ਾਰ ਚ ਪੱਚੀ ਸਾਲ ਤਾਂ ਸਿੱਧੇ ਹੀ ਹੋ ਗਏ।
ਹਾਂਜੀ ਹਾਂਜੀ,
ਦੇਖੋ ਧਰਮੇ
ਛੱਬੀ ਸਾਲ ਹੋ ਗਏ ਜੀ ਪੂਰੇ।
ਛੱਬੀਵਾਂ ਸਾਲ ਹੋ ਗਿਆ ਬਾਈ ਨੂੰ ਕੰਮ ਕਰਦੇ ਨੂੰ।
ਹਾਂਜੀ, ਸਿਲਵਰ ਜੁਬਲੀ ਹੋ ਗਈ।
ਭਾਜੀ ਚਾਰ ਲੱਖ ਤੇ ਸੱਠ ਹਜ਼ਾਰ ਦੀ ਗੱਡੀ ਦਓਗੇ, ਮਾਨਤਾਨ ਹੋ ਜਾਊਗਾ?
ਹਾਂਜੀ, ਚਾਰ ਲੱਖ ਦਾ ਹੋ ਜਾਊਗਾ, ਕੋਈ ਗੱਲ ਨਹੀਂ, ਐਨ ਪੂਰਾ।
ਖੁੱਲੇ ਦਿਲ ਨਾਲ ਹੋਊਗਾ? ਲੈ ਮਿੱਤਰੋ, ਇਹ ਚਾਰ ਲੱਖ ਸੱਠ ਹਜ਼ਾਰ ਦੇ ਵਿੱਚੋਂ ਨਾ ਦਿਲ ਦਰਿਆ ਬੰਦਾ, ਇਹ ਦਿਲ ਦਰਿਆ ਬੰਦਾ, ਖੁੱਲੇ ਦਿਲ ਨਾਲ ਮਾਨਤਾਨ ਕਰਵਾਵਾਂਗੇ ਜੇ ਕਿਸੇ ਨੇ ਗੱਡੀ ਇਨੋਵਾ ਲੈਣੀ ਆ। ਆਹ ਖੜੀ ਆ, ਬੜਾ ਪਿੰਡ ਆ ਭਾਜੀ, ਡਿਸਟ੍ਰਿਕਟ ਜਲੰਧਰ ਦਾ ਇਹ।
ਹਾਂਜੀ, ਡਿਸਟ੍ਰਿਕਟ ਜਲੰਧਰ, ਇਹ ਫਿਲੌਰ ਦੇ ਨਾਲ ਹੀ ਹੈ ਜੀ।
ਤੇ ਕਿੱਥੇ ਜੇ ਪੈ ਗਿਆ ਮੈਨੂੰ ਐ ਦੱਸੋ ਪਹਿਲਾਂ ਪਿੰਡ ਆਪਣਾ। ਫਿਲੌਰ ਕਿੰਨੀ ਦੂਰ ਹੈ ਇੱਥੋਂ?
ਫਿਲੌਰ ਇੱਥੋਂ ਅੱਠ ਦਸ ਕਿਲੋਮੀਟਰ ਹੈ।
ਅੱਠ ਦਸ ਕਿਲੋਮੀਟਰ ਫਿਲੌਰ ਤੋਂ ਨੇੜੇ ਤੁਹਾਨੂੰ ਕਿਹੜਾ ਪੈ ਗਿਆ? ਬਿਲਕੁਲ ਹੀ ਗਰਾਇਆ ਕਿੰਨੀ ਦੂਰ ਹੈ?
ਸਾਨੂੰ ਗਰਾਇਆ ਜੀ, ਗਰਾਇਆ ਦੋ ਕਿਲੋਮੀਟਰ ਹੈ ਜੀਟੀ ਰੋਡ ਤੇ।
ਮੇਨ ਰੋਡ ਤੇ ਜਦੋਂ ਆਪਾਂ ਜਲੰਧਰ ਤੋਂ ਲੁਧਿਆਣੇ ਨੂੰ ਆਉਣੇ ਆ, ਗਰਾਇਆ ਰਸਤੇ 'ਚ ਪੈਂਦਾ, ਗਰਾਇਆ ਤੋਂ ਦੋ ਕਿਲੋਮੀਟਰ ਦੂਰੇ ਪਿੰਡ ਹੈ ਨਾ ਜੀ।
ਹਾਂਜੀ। ਹਾਂਜੀ,
ਭਾਜੀ ਜਿਹੜੀ ਆਹ ਖੜੀ ਇਧਰਲੇ ਪਾਸੇ ਉਨਾਨਵੇਂ ਸੌ ਨੰਬਰ ਆ ਫੋਰਚੂਨਰ ਦਾ, ਇਹਦੀ ਡਿਟੇਲ ਦੱਸਿਓ ਕਰਾਂ।
ਇਹ ਤੇਰਾਂ ਬਟਾ ਚੌਦਾਂ ਆਇਆ ਜੀ। ਆਪਾਂ ਝੂਠ ਬੋਲ ਕੇ ਕੋਈ ਗੱਡੀ ਨਹੀਂ ਦੱਸਣੀ ਤੁਹਾਨੂੰ।
ਠੀਕ ਆ, ਆਪਾਂ ਗੱਡੀ ਝੂਠ ਬੋਲ ਕੇ ਦੇਣੀ ਵੀ ਨਹੀਂ।
ਹਾਂਜੀ, ਚੌਦਾਂ ਮਾਡਲ ਹੈ, ਸਮਝ ਲਓ ਇਹ ਆਟੋ।
ਤੇਰਾਂ ਮਾਡਲ ਆ, ਚੌਦਾਂ ਚਾਰ ਸੀ ਬਣੀ ਹੋਈ, ਆਟੋਮੈਟਿਕ ਗੱਡੀ ਆ ਬਾਈ।
ਹਾਂਜੀ।
ਕਰਵਾ ਵੀਰੇ ਚੈੱਕ ਕਰਾਂ।
ਸਾਰੀ ਓਰੀਜਨਲ ਆ ਭਾਜੀ।
ਸਾਰੀ ਓਰੀਜਨਲ ਭਾਜੀ।
ਹਾਂਜੀ।
ਚੱਕੋ ਮਿੱਤਰੋ ਓਏ, ਸਾਰੀ ਗੱਡੀ ਭਾਜੀ ਕਹਿੰਦੇ ਓਰੀਜਨਲ ਆ। ਭਾਜੀ ਕਿੰਨੀ ਕੁ ਚੱਲੀ ਹੋਣੀ ਹੈ ਇਹ ਗੱਡੀ?
ਇੱਕ ਇੱਕ ਨੱਬੇ ਵਿਦ ਰਿਕਾਰਡ ਚੱਲੀ ਹੈ ਜੀ।
ਇੱਕ ਲੱਖ ਨੱਬੇ ਹਜ਼ਾਰ।
ਹਾਂ, ਭਾਵੇਂ ਰਿਕਾਰਡ ਚੈੱਕ ਕਰਾ ਲੈਣ।
ਓਕੇ, ਜਿਹੜੀਆਂ ਲਿਸ਼ਕਾਂ ਮਾਰਦੀ ਹੈ ਜੀ ਇਹ ਕੰਡੀਸ਼ਨ ਇਹਦੀ ਸਾਰੀ ਓਰੀਜਨਲ ਹੈ।
ਹਾਂਜੀ, Total total original.
ਲੈ ਵੀ ਧਰਮਿਆ, ਗੱਲ ਸਿਰਾ ਹੋਈ ਪਈ। ਇਧਰਲੇ ਪਾਸੋਂ ਵੀ ਚੈੱਕ ਕਰਵਾ ਦੇ ਕਰਾਂ ਗੱਡੀ। ਭਾਜੀ ਦੂਜੇ ਨਾਮ ਹੈ, ਨੰਬਰ ਇਹ ਗੱਡੀ ਦਾ ਵੀ ਪੱਕਾ ਹੀ ਆ।
ਦੂਜੇ ਨਾਂ ਤੇ ਹੈ ਜੀ। ਹਾਂਜੀ, ਇਹ ਪੱਕਾ ਨੰਬਰ, ਕੱਚੇ ਵਾਲੀ ਆਪਾਂ ਵੇਚਦੇ ਨਹੀਂ, ਨਾ ਆਪਾਂ ਲਿਆਈ ਦੀ ਹੈ, ਆਪਾਂ ਵੇਚਦੇ ਨਹੀਂ ਜੀ।
ਅਸਾਂ ਕੱਚੇ ਵਾਲੀ ਕੋਈ ਵੀ ਗੱਡੀ ਹੈ ਨਹੀਂ, ਜਿੰਨੀਆਂ ਵੀ ਗੱਡੀਆਂ ਨੇ ਸਾਰੀਆਂ ਪੱਕੇ ਨੰਬਰ ਦੀਆਂ ਨੇ।
ਸਾਰੀਆਂ ਪੱਕੇ ਨੰਬਰ ਦੀ ਮਿਲਣਗੀਆਂ ਤੁਹਾਨੂੰ। ਇੱਥੇ ਆਪਾਂ ਕੱਚੇ ਨੰਬਰ ਦੀ ਗੱਡੀ ਨਹੀਂ ਵੇਚੀ ਕਦੀ।
ਬਸ ਠੀਕ ਹੈ ਜੀ। ਤੇ ਮੈਨੂੰ ਹੁਣ ਇਹ ਦੱਸੋ ਇਹ ਗੱਡੀ ਦੀ ਕੀ ਡਿਮਾਂਡ ਆ?
ਹਾਂਜੀ, ਇਹ ਭਾਜੀ ਦੇ ਦੇਵਾਂਗੇ ਆਪਾਂ ਦਸ ਲੱਖ ਰੁਪਏ ਦੀ।
ਦਸ ਲੱਖ ਦੀ ਤੇ ਤੇਰਾਂ ਬਾਈ ਚੌਦਾਂ ਮਾਡਲ ਹੈ।
ਹਾਂਜੀ, ਵਧੀਆ ਗੱਡੀ ਆ। ਆ ਚੌਦਾਂ ਹੀ ਆ,
ਇਹ ਆਟੋਮੈਟਿਕ ਆ ਤੇ ਫੋਰ ਬਾਈ ਟੂ ਹੈ।
ਫੋਰ ਬਾਈ ਟੂ। ਹਾਂਜੀ,
ਓਕੇ, ਤਾਂ ਮੈਂ ਟਾਇਰਾਂ ਦੀ ਕੰਡੀਸ਼ਨ ਦਿਖਾ ਬਈ ਗੱਡੀ ਦੀ। ਭਾਜੀ ਜਾ ਕੇ ਕੋਈ ਰੁਪਈਆ ਲਾਉਣ ਦੀ ਲੋੜ ਤਾਂ ਨਹੀਂ ਗੱਡੀ ਤੇ?
ਇੱਕ ਰੁਪਈਆ ਵੀ ਲੱਗੂਗਾ ਸਾਡਾ ਜੀ। ਸਰਵਿਸ ਵੀ ਹੁਣ ਕਰਾਈ ਆ, ਕਿਲੋ ਪੰਜਾਹ ਕਿਲੋਮੀਟਰ ਵੀ ਨਹੀਂ ਚੱਲੀ।
ਚੱਕੋ ਮਿੱਤਰੋ, ਸਰਵਿਸ ਵੀ ਕਹਿੰਦੇ ਪੰਜਾਹ ਕਿਲੋਮੀਟਰ ਹੀ ਚੱਲੀ ਹੈ ਸਰਵਿਸ ਕਰਾਉਣ ਤੋਂ ਬਾਅਦ। ਭਾਜੀ ਜਿਹੜੀ ਆਹ ਖੜੀ ਇਧਰਲੇ ਪਾਸੇ ਇਹ ਚ ਚੱਕੀ ਫੋਰ ਨਟ ਧਰਮੇ ਆਪਾਂ ਚੈੱਕ ਹੀ ਕਰ ਲਈਏ।
ਬੈਟਰੀ ਵੀ ਹੁਣ ਰਖਾਈ ਨਵੀਂ। ਹਾਂਜੀ, ਬੈਟਰੀ ਵੀ ਨਵੀਂ, ਸਾਰੀ ਸੀਲਡ ਦੀ ਗਾਰੰਟੀ ਦੇ ਦਿਓ ਜੀ।
ਹਾਂ
ਉਦੋਂ ਪੇਂਟ ਹੋਊਗੀ ਉਹਦੀ ਵੀ ਗਾਰੰਟੀ ਹੈ।
ਠੀਕ ਹੈ ਜੀ,
ਆਪਾਂ ਕੱਚਾ ਕੰਮ ਕੋਈ ਨਹੀਂ ਜੀ ਇੱਦਾਂ ਦਾ।
ਚੱਕ ਫਿਰ ਆਪਾਂ ਇਹ ਵੀ ਦੇਖ ਹੀ ਲਈਏ ਹੁਣ। ਜੇ ਗੱਲ ਦਿਖਾਉਣੀ ਲੱਗੇ ਗੱਡੀਆਂ ਤੇ ਫਿਰ ਚੰਗੀ ਤਰ੍ਹਾਂ ਹੀ ਦਿਖਾ ਦਈਏ। ਧਰਮੇ ਕਰਾ ਚੈੱਕ ਓਏ, ਬੈਟਰੀ ਵੀ ਨਵੀਂ ਹੈ।
ਬੈਟਰੀ ਹੁਣ ਰਖਾਈ ਨਵੀਂ ਜੀ।
ਹੂੰ ਭਾਜੀ ਕੰਡੀਸ਼ਨ ਦੀ ਓਰੀਜਨਲ ਹੈ।
ਸਰਵਿਸ ਵੀ ਹਲੇ ਪਰਸੋਂ ਕਰਾਈ ਹੈ ਜੀ, ਪੰਜਾਹ ਕਿਲੋਮੀਟਰ ਚੱਲੀ ਹੈ।
ਅੱਛਾ, ਪਰਸੋਂ ਸਰਵਿਸ ਕਰਾਈ ਹੈ, ਪੰਜਾਹ ਕਿਲੋਮੀਟਰ ਚੱਲੀ ਹੈ।
ਹਾਂਜੀ ਹਾਂਜੀ,
ਲੁਧਿਆਣੇ ਤੋਂ ਕਰਾ ਕੇ ਲਿਆਏ ਹੋ ਕਿ ਜਲੰਧਰ ਤੋਂ ਕਰਾ ਕੇ ਲਿਆਏ ਹੋ?
ਨਹੀਂ ਇੱਥੋਂ ਗੁਰਾਇਆਂ ਤੋਂ ਕਰਾਈ ਜੀ।
ਅੱਛਾ, ਗੁਰਾਇਆਂ ਤੋਂ ਹੀ ਕਰਾਈ ਹੈ।
ਹਾਂਜੀ, ਗੁਰਾਇਆਂ ਏਜੰਸੀ ਹੈਗੀ ਟੋਇਟਾ ਦੀ।
ਓਕੇ ਠੀਕ ਹੈ ਜੀ।
ਹਾਂਜੀ,
ਜਿਹੜੀ ਆਹ ਖੜੀ ਹੈ ਇੱਧਰਲੇ ਪਾਸੇ ਐਂਡੇਵਰ ਗੱਡੀ,
ਇਹ ਹੈਗੀ ਜੀ ਇੰਡੈਵਰ, ਇਹ ਤਾਂ ਬੁਲਬੁਲ ਦਾ ਬੱਚਾ ਬਸ।
ਪਰ ਮੈਂ ਪਹਿਲਾਂ ਤਾਂ ਲਾਏ ਤੇ ਟਾਇਰ ਗੱਡੀ ਤੇ ਚੈੱਕ ਕਰਵਾ ਦੇ ਬਈ।
ਕੋਈ ਪੀਸ ਪੇਂਟ ਹੋਵੇ ਜੀ, ਬੰਪਰ ਵੀ, ਉਹਦੀ ਵੀ ਜ਼ਿੰਮੇਵਾਰੀ ਹੈ।
ਅੱਛਾ, ਬੰਪਰ ਟੂ ਬੰਪਰ ਓਰੀਜਨਲ।
ਵੀਹ ਇੰਚੀ ਲਾਈਟ ਟਾਇਰ ਲੱਗੇ ਆ। ਹਾਂਜੀ, ਡੇਢ ਲੱਖ ਦਾ ਸੈੱਟ ਲਾਇਆਂ ਦਾ ਲੱਗਾ ਹੈ।
ਧਰਮੇ ਡੇਢ ਲੱਖ ਦੇ ਤਾਂ ਅਲਾਏ ਤੇ ਟਾਇਰ ਲੱਗੇ ਹੋਏ ਨੇ। ਉਹ ਤੋਂ ਬਾਅਦ ਬੰਪਰ ਟੂ ਬੰਪਰ ਗੱਡੀ ਓਰੀਜਨਲ ਹੈ, ਆਟੋਮੈਟਿਕ ਹੈ, ਫੋਰ ਬਾਈ ਫੋਰ ਹੈ, ਜ਼ੀਰੋ ਅੱਠ ਸੌ ਨੰਬਰ ਹੈ, ਨੱਬੇ ਹਜ਼ਾਰ ਔਨ ਰਿਕਾਰਡ ਚੱਲੀ ਹੋਈ ਆ।
ਆਟੋ ਆ ਫੋਰ ਬਾਈ ਫੋਰ, ਨੱਬੇ ਹਜ਼ਾਰ ਵਿਦ ਰਿਕਾਰਡ ਚੱਲੀ ਹੈ ਜੀ।
ਭਾਜੀ ਮੈਨੂੰ ਇਹ ਦੱਸੋ ਫਿਰ।
ਹਾਂਜੀ, ਵਿੱਚ ਡੇਢ ਲੱਖ ਰੁਪਏ ਸਕਾਂਡ ਵਾਲਿਆਂ ਤੋਂ ਲੱਗਾ ਹੈ ਜੀ।
ਅੱਛਾ, ਕਰਵਾ ਕਰਾਂ ਚੈੱਕ ਬਈ ਵਿੱਚੋਂ।
ਹਾਂਜੀ, ਡੇਢ ਲੱਖ ਰੁਪਏ ਅੰਦਰ ਲੱਗਾ ਹੈ ਜੀ ਸਮਾਨ।
ਮੈਂ ਕਹਣਾ ਮਹਾਰਾਜ ਰਾਤ ਨੂੰ ਜੇ ਹਨੇਰਾ ਹੋਵੇ ਇਹਨੇ ਤਾਂ ਤਾਂ ਵੀ ਜਗੀ ਜਾਣਾ।
ਆਟੋ ਫੋਰ ਬਾਈ ਫੋਰ
ਪਰ ਮੈਂ ਆਟੋ ਹੈ ਓਏ, ਫੋਰ ਬਾਈ ਫੋਰ ਹੈ ਬਈ, ਵਿੱਚ ਬਹਿ ਕੇ ਤਾਂ ਨਹੀਂ ਲੱਗਦਾ ਵੀ ਇੰਡੈਵਰ 'ਚ ਬੈਠੇ ਆ।
ਬਾਰਾਂ ਮਾਡਲ ਹੈ ਜੀ,
ਭਾਜੀ ਫੁੱਲ ਟੌਪ ਹੈ ਇਹ ਹੈ।
ਫੁੱਲ ਟੌਪ, ਫੁੱਲ ਟੌਪ ਜੀ। ਇੱਕ ਗਿੱਠ ਵੀ ਪੇਂਟ ਹੋਊਗੀ, ਆਪਣਾ ਸੌਦਾ ਨਹੀਂ ਹੋਊਗਾ ਬਾਅਦ ਚ ਵੀ ਕੋਈ।
ਹਾਂ ਭਾਜੀ ਇੱਕ ਗੱਲ ਹੋਰ ਦੱਸਿਓ ਮੈਨੂੰ, ਜਿਹੜੀ ਆ ਵਿੱਚੋਂ ਇੰਨੀ ਗੱਡੀ ਘੈਂਟ ਆ,
ਹਾਂਜੀ, ਡੇਢ ਲੱਖ ਰੁਪਈਆ ਟਾਇਰਾਂ ਲਾਇਆਂ ਤੇ ਲੱਗਾ ਹੈ ਜੀ, ਡੇਢ ਲੱਖ ਡੇਢ ਲੱਖ ਰੁਪਈਆ ਅੰਦਰ ਲੱਗਾ ਹੈ।
ਹਾਂ ਬਸ ਲੱਖ ਡੇਢ ਲੱਖ ਰੁਪਈਏ ਤਾਂ ਆਹ ਬੋਲਦਾ ਜਿਹੜੇ ਵਿੱਚੋਂ ਧਰਮੇ ਵਿੱਚੋਂ ਗੱਡੀ ਚੈੱਕ ਕਰਵਾ, ਲੱਖ ਡੇਢ ਲੱਖ ਰੁਪਈਆ।
ਹਾਂਜੀ,
ਦੇਖ ਕਿਹੜੀ ਫੀਲਿੰਗ ਆਊ ਸੱਜਣ ਨੂੰ? ਫੋਰ ਬਾਈ ਫੋਰ ਆਟੋਮੈਟਿਕ ਆ। ਭਾਜੀ, ਮਾਡਲ ਦੱਸਿਆ ਤੀ?
ਮਾਡਲ ਬਾਰਾਂ ਜੀ।
ਦੋ ਹਜ਼ਾਰ ਬਾਰਾਂ ਮਾਡਲ ਹੈ ਤੇ ਬੰਪਰ ਟੂ ਬੰਪਰ ਓਰੀਜਨਲ ਆ, ਫਸਟ ਓਨਰ ਹੈ।
ਹਾਂਜੀ, ਫਸਟ ਓਨਰ ਆ। ਹਾਂਜੀ, ਚੱਲੀ ਨੱਬੇ ਵਿਦ ਰਿਕਾਰਡ।
ਚੱਲੀ ਹੋਈ ਹੈ ਨੱਬੇ ਹਜ਼ਾਰ, ਜ਼ੀਰੋ ਅੱਠ ਸੌ ਨੰਬਰ ਹੈ ਧਰਮੇ। ਅਲਾਈ ਤੇ ਟਾਇਰ ਤੁਹਾਨੂੰ ਦਿਖਾਤੇ ਬਾਈ, ਡੇਢ ਲੱਖ ਦੇ ਲੱਗੇ ਹੋਏ ਆ। ਫਸਟ ਓਨਰ ਦੀ ਹੈ।
ਹਾਂਜੀ, ਫਸਟ ਓਨਰ।
ਭਾਜੀ, ਐਂ ਦੱਸੋ ਫਿਰ ਇਹ ਗੱਡੀ ਦੀ ਡਿਮਾਂਡ ਕੀ ਆ ਆਪਣੀ?
ਇਹ ਗੱਡੀ ਭਾਜੀ ਇਹਦਾ ਜਿੱਦਾਂ ਜਿਹੜਾ ਕੋਈ ਲੈਣ ਆਇਆ ਤਾਂ ਉਹੀ ਲਿਆ ਸਕਦਾ। ਛੇ ਲੱਖ ਰੁਪਏ ਦੀ ਕਾਰ ਦੇਣੀ ਜੀ।
ਛੇ ਲੱਖ ਦੀ।
ਹਾਂਜੀ, ਉਹ ਮਾਣ ਤਾਣ ਕਰ ਦਾਂਗੇ ਬਾਕੀ।
ਹਾਂ,
ਹਾਂਜੀ,
ਵੇਖਣ ਆਇਆ ਤਾਂ ਨਹੀਂ ਅਗਲਾ ਮੁੜਦਾ।
ਮੈਂ ਕਿਹਾ ਜੀ ਗੱਡੀ ਵਿੱਚ ਬਹਿ ਗਿਆ, ਉਤਰੂਗਾ ਨਹੀਂ ਗੱਡੀ 'ਚੋਂ,
ਹਾਂ, ਮੈਨੂੰ ਇਹ ਲੱਗਦਾ ਜੇ ਕੋਈ ਸੱਜਣ ਫਾਰਚੂਨਰ ਗੱਡੀ ਦੇਖਣ ਆ ਗਿਆ, ਉਹ ਕਹੂਗਾ ਨਵਰ ਆਹ ਦੇ ਬਈ ਮੈਨੂੰ।
ਉਹ ਵੀ ਲੈ ਜਾਊਗਾ ਇਹ। ਹਾਂਜੀ, ਇਹ ਲੈ ਜਾਊਗਾ।
ਇੱਥੇ ਆ ਕੇ ਮਨ ਬਦਲੂ ਮਨ ਹੈ।
ਆਟੋ ਆ, ਆਟੋਮੈਟਿਕ ਹੈ ਨਾ, ਫੋਰ ਬਾਈ ਫੋਰ।
ਹਾਂ, ਇਹਦੇ ਵਿੱਚ ਤਾਂ ਤੂੰ ਐ ਲਾ ਲਾ ਵੀ ਦੁਨੀਆ ਭਰ ਦੇ ਫੀਚਰ ਪਾਏ ਪਏ ਆ।
ਹਾਂਜੀ
ਭਾਜੀ, ਹੁਣ ਗੱਲ ਕਰਦੇ ਆ ਜਿਹੜੀ ਆਹ ਖੜੀ ਆ ਟ੍ਰਿਪਲ ਜ਼ੀਰੋ ਤਿੰਨ, ਕਿੰਨਾ ਮਾਡਲ ਹੈ?
ਹਾਂਜੀ, ਇਹ ਦੋ ਹਜ਼ਾਰ ਬਾਰਾਂ ਫੋਰ ਬਾਈ ਫੋਰ ਜੀ।
ਲੈ ਮਿੱਤਰੋ, ਅੱਜ ਤੁਹਾਨੂੰ ਸਾਰੀ ਫੋਰ ਬਾਈ ਫੋਰ ਮਿਲ ਰਹੀਆਂ ਨੇ। ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਫੋਰ ਬਾਈ ਫੋਰ ਹੈ। ਮੈਨੂੰ ਇਹ ਦੱਸੋ ਜੀ, ਕੰਡੀਸ਼ਨ ਕਿਵੇਂ ਆ ਗੱਡੀ ਦੀ?
ਇਹਦਾ ਜੀ ਇੱਕ ਅੱਧਾ ਪੀਸ ਪੇਂਟ ਆ, ਤਕਰੀਬਨ ਓਰੀਜਨਲ ਆ ਸਾਰੀ।
ਉਹਦਾ ਜੱਜਮੈਂਟ ਹੋ ਨਹੀਂ ਰਹੀ।
ਨਾ ਨਾ ਨਾ, ਉਹ ਵੀ ਤਾਂ ਮੰਨ ਲਓ ਆਮ ਬੰਦੇ ਨੂੰ ਜੱਜਮੈਂਟ ਨਹੀਂ ਹੈਗੀ। ਇੱਕ ਦਰਵਾਜ਼ਾ ਪੇਂਟ ਆ ਜੀ ਇਕੱਲਾ।
ਹਾਂ, ਅੱਛਾ ਧਰਮੇ ਦੇਖ ਕਰਵਾ ਚੈੱਕ, ਬਾਰਾਂ ਮਾਡਲ ਹੈ, ਗੱਡੀ ਦੀ ਕੰਡੀਸ਼ਨ ਚੈੱਕ ਕਰਵਾ।
ਹਾਂਜੀ,
ਜੇ ਕਿਸੇ ਨੂੰ ਐਂ ਕਹਤਾ ਨਾ ਵੀ ਸਤਾਰਾਂ ਮਾਡਲ ਲਿਆਂਦੀ ਹੈ,
ਮੈਂ ਕਿਹਾ ਜੀ ਪੰਦਰਾਂ ਮਾਡਲ ਵੀ ਫੇਲ ਆ ਇਹਦੇ ਮੂਹਰੇ।
ਹਾਂ ਇਹ ਤਾਂ ਗੱਲ ਹੈ ਜੀ, ਯਕੀਨ ਮੰਨ ਜਾਣਾ ਸੱਜਣਾ ਨੇ।
ਹਾਂਜੀ ਹਾਂਜੀ,
ਭਾਜੀ, ਇਹ ਇਹ ਕਿੰਨੀ ਕੁ ਚੱਲੀ ਹੋਈ ਹੈ?
ਇਹ ਚੱਲੀ ਹੈ ਜੀ ਇੱਕ ਲੱਖ ਚਾਲੀ ਹਜ਼ਾਰ ਵਿਦ ਰਿਕਾਰਡ।
ਇੱਕ ਲੱਖ ਚਾਲੀ ਹਜ਼ਾਰ ਵਿਦ ਰਿਕਾਰਡ ਚੱਲੀ ਹੋਈ ਹੈ।
ਹਾਂਜੀ, ਮੈਨੂਅਲ ਫੋਰ ਬਾਈ ਫੋਰ।
ਇਹ ਹੈਗੀ ਜੀ ਮੈਨੂਅਲ ਫੋਰ ਬਾਈ ਫੋਰ ਹੈ, ਮਾਡਲ ਦੋ ਹਜ਼ਾਰ ਬਾਰਾਂ, ਨੰਬਰ ਪੰਜਾਬ ਦਾ।
ਹਾਂਜੀ, ਬਾਰਾਂ। ਹਾਂਜੀ, ਨੰਬਰ ਲੋਕਲ।
ਕਿੰਨੇ ਓਨਰ ਗੱਡੀ ਹੋਊ ਇਹ?
ਇਹ ਦੂਜੇ ਨਾਂ ਤੇ ਹੈ।
ਦੂਜੇ ਥਾਵੇਂ ਨਾਮ ਹੈ।
ਹਾਂਜੀ,
ਨੰਬਰ ਇਹਨੂੰ ਪਹਿਲੀ ਪਾਰਟੀ ਦੀ ਲੱਗਿਆ ਹੋਇਆ ਜੀ, ਜਮੀ ਦੂਜੀ ਪਾਰਟੀ ਦਾ ਨਾਮ ਹੈ।
ਮੈਂ ਦੂਜੇ ਦੂਜੀ ਪਾਰਟੀ ਨੇ ਲਵਾਇਆ ਹੈ। ਹਾਂਜੀ,
ਇਹਦਾ ਜੀ ਆਪਾਂ ਨੰਬਰ ਸਮੇਤ ਆਈ।
ਇਹ ਨੰਬਰ ਸਮੇਤ ਦੇਣੀ ਹੈ ਜੀ ਬਾਰਾਂ ਲੱਖ ਰੁਪਏ ਦੀ, ਬਿਨਾਂ ਨੰਬਰ ਤੋਂ ਦੇਣੀ ਹੈ ਜੀ ਸਾਢੇ ਅੱਠ ਲੱਖ ਰੁਪਏ ਦੀ।
ਚੱਕੋ ਮਿੱਤਰੋ, ਜੇ ਤਾਂ ਲਿਜਾਣੀ ਹੈ ਨੰਬਰ ਪਲੇਟ ਤੋਂ ਬਿਨਾ ਤਾਂ ਸਾਢੇ ਅੱਠ ਲੱਖ ਦੀ, ਨੰਬਰ ਤਾਂ ਲੱਗ ਕੇ ਮਿਲੂ।
ਨੰਬਰ ਲਵਾ ਕੇ ਦੇਵਾਂਗੇ ਨਾਲ। ਹਾਂਜੀ
ਤੇ ਜੇ ਲਿਜਾਣੀ ਹੈ ਨੰਬਰ ਸਮੇਤ ਟ੍ਰਿਪਲ ਜ਼ੀਰੋ ਥ੍ਰੀ ਤਾਂ ਬਾਰਾਂ ਲੱਖ ਰੁਪਈਆ ਜੀ, ਤਾਂ ਬਾਰਾਂ ਲੱਖ ਦੀ।
ਹਾਂਜੀ,
ਤੇ ਬਈ ਧਰਮੇ ਟਾਇਰ ਇਹਦੇ ਵਿੱਚ ਚੈੱਕ ਕਰਵਾ ਦੇ ਗੱਡੀ ਦੇ, ਟਾਇਰ ਚਾਰੇ ਨਵਿਆਂ ਵਰਗੇ ਨੇ, ਕੰਡੀਸ਼ਨ ਦੀ ਗੱਡੀ ਪੂਰੀ ਘੈਂਟ ਹੈ।
ਟਾਇਰ ਨਵੇਂ ਚਾਰੇ।
ਜੇ ਕਿਸੇ ਸੱਜਣ ਨੇ ਖਰੀਦਣੀ ਹੈ ਮਿੱਤਰੋ, ਆਜੋ ਕਰਾਂ ਫਟਾਫਟ। ਬੜੇ ਪਿੰਡ ਦੇ ਵਿੱਚ ਬੜੀਆਂ ਬੜੀਆਂ ਗੱਡੀਆਂ ਖੜੀਆਂ ਨੇ। ਤੇ ਭਾਜੀ, ਹੁਣ ਆਪਾਂ ਗੱਲ ਕਰਦੇ ਆ ਥਾਰ ਦੀ।
ਹਾਂਜੀ, ਇਹ ਦੋ ਹਜ਼ਾਰ ਪੱਚੀ ਮਾਡਲ ਆ ਜੀ, ਤਿੰਨ ਮਹੀਨੇ ਪੁਰਾਣੀ ਹੈ।
ਆਹ ਥਾਰ ਪੱਚੀ ਮਾਡਲ ਹੈ
ਹਾਂਜੀ, ਤਿੰਨ ਮਹੀਨੇ ਪੁਰਾਣੀ।
ਤੇ ਪੱਚੀ ਚੱਲ ਰਿਹਾ ਹੈ, ਤਿੰਨ ਮਹੀਨੇ ਪੁਰਾਣੀ ਆ,
ਹਾਂਜੀ, ਦਸ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਦਸ ਹਜ਼ਾਰ।
ਹਾਂਜੀ, ਹਲੇ ਇੱਕ ਸਰਵਿਸ ਹੋਈ ਹੈ ਜੀ।
ਧਰਮੇ ਦਸ ਹਜ਼ਾਰ ਇੱਕ ਸਰਵਿਸ ਹੋਈ ਹੈ, ਇੱਕ ਸਰਵਿਸ। ਯਾਨੀ ਕਿ ਮੈਂ ਤਾਂ ਇਹ ਕਹੂੰਗਾ ਵੀ ਲਿਆ ਕੇ ਸੱਜਣ ਨੇ ਲੱਡੂ ਵੰਡੇ ਆ, ਰਿਸ਼ਤੇਦਾਰੀਆਂ 'ਚ ਪੰਜ ਚਾਰ ਗੇੜੇ ਲਾਤੇ ਹੈ, ਸੀਟਾਂ ਤੋਂ ਲਿਫਾਫੇ ਵੀ ਨਹੀਂ ਉਤਰੇ ਹੋਏ ਬਾਈ।
ਹਾਂਜੀ ਹਾਂਜੀ ਹਾਂਜੀ, ਉਹਨੇ ਹੁਣ ਰੌਕਸ ਲੈ ਲਈ ਜੀ ਬੰਦੇ ਨੇ, ਉਹਨੇ ਰੌਕਸ ਲੈ ਲਈ ਹੈ ਜੀ, ਤਾਂ ਵੇਚਣੀ ਹੈ।
ਦੇਖੀ, ਅਸਰ ਰੌਕਸ ਗੱਡੀ ਲੈ ਲਈ।
ਹਾਂਜੀ
ਵੇਚਣ ਦਾ ਰੀਜਨ ਹੀ ਇਹ ਹੋ ਗਿਆ ਜੀ, ਬਾਈ ਨੇ ਲੈ ਲਈ ਰੌਕਸ ਗੱਡੀ ਤੇ ਇਹ ਗੱਡੀ ਦਿੱਤੀ ਵੇਚ।
ਹਾਂਜੀ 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 ਹਾਂਜੀ
ਪੱਚੀ ਮਾਡਲ ਹੈ, ਤਿੰਨ ਮਹੀਨੇ ਹੋਏ ਨੇ ਆਈ ਨੂੰ। ਭਾਜੀ ਚੱਲ ਕਿੰਨੀ ਗਈ?
ਹਾਂਜੀ ਦਸ ਹਜ਼ਾਰ ਚੱਲੀ, ਇੱਕ ਸਰਵਿਸ ਹੋਈ ਜੀ।
ਦਸ ਹਜ਼ਾਰ। ਇੱਕ ਸਰਵਿਸ ਹੋਈ ਆ, ਦਸ ਹਜ਼ਾਰ ਚੱਲੀ ਆ। ਤਾਂ ਮੈਂ ਟਾਇਰ ਚੈੱਕ ਕਰਵਾ ਪਹਿਲਾਂ ਤਾਂ।
ਨੰਬਰ ਨਾਲ ਦੇ ਨਵੇਂ ਬਿਲਕੁਲ, ਲਿਫਾਫੇ ਚੜੇ ਪਏ ਵਿੱਚ ਦੇਖੋ।
ਹਾਂ, ਜਮੇ ਹੀ ਨਹੀਂ। ਸਹੀ ਗੱਲ ਹੈ। ਆ ਸੀਟਾਂ ਸੀਟਾਂ ਤੇ ਬਾਈ ਦੇਖੀ, ਲਿਫਾਫੇ ਦਿਖਾ ਦੇ ਚੱਲੇ ਹੋਏ। ਮਗਰਲੇ ਸੀਟਾਂ ਤੇ ਤਾਂ ਮੈਂ ਕਹਿੰਦਾ ਕੋਈ ਬੈਠੇ ਨਹੀਂ ਹੋਣਾ ਬਾਈ, ਹਨਾ?
ਨਹੀਂ, ਪਿਛਲੀਆਂ ਸੀਟਾਂ ਤੇ ਕੋਈ ਨਹੀਂ ਬੈਠਾ
ਤਰ ਮੈਂ ਇੱਧਰ ਆਈ, ਹਾਂ ਲੈ ਪੀਬੀ ਸੈਂਤੀ ਕੇ। ਭਾਜੀ ਓਨਰ ਫਸਟ ਹੀ ਹੈ ਵੀਰੇ ਇਹ?
ਪਹਿਲੇ। ਹਾਂਜੀ, ਨਵੀਂ ਕਢਾਈ ਬੰਦੇ ਨੇ ਜੀ।
ਹਾਂ, ਧਰਮੇ ਪਈ ਆ ਨਾ ਜਮੀ ਨਵੀਂ ਗੱਡੀ।
ਹਾਂਜੀ,
ਭਾਜੀ ਗੱਲ ਇਹ ਹੈ, ਹੁਣ ਨਵੀਂ ਗੱਡੀ ਇਹ ਕਿੰਨੇ ਦੀ ਹੋਊ, ਪਹਿਲਾਂ ਮੈਨੂੰ ਇਹ ਦੱਸੋ।
ਨਵੀਂ ਹੈਗੀ ਜੀ, ਹੁਣ ਇਹ ਘਟ ਗਿਆ ਰੇਟ ਇਹਦਾ।
ਹਾਂ,
ਉੱਦਾਂ ਪਹਿਲਾਂ ਸੀਗੀ ਪੰਦਰਾਂ ਪੈਂਤੀ ਦੀ, ਹੁਣ ਹੋ ਗਈ ਸਾਢੇ ਚੌਦਾਂ ਦੀ।
ਠੀਕ ਹੈ ਜੀ। ਹੁਣ ਹੋ ਗਈ ਇਹ ਸਾਢੇ ਚੌਦਾਂ ਲੱਖ ਦੀ ਤਾਂ ਹੈਗੀ ਹੈ ਨਵੀਂ।
ਹਾਂਜੀ ਹਾਂਜੀ ਆਪਾਂ ਸਾਢੇ ਤੇਰਾਂ ਹੀ ਦੇ ਦਾਂਗੇ ਜੀ, ਪੰਜਾਹ ਹਜ਼ਾਰ ਦੀ ਅਸੈਸਰੀ ਵੀ ਲੱਗੀ ਹੈ ਵਿੱਚ।
ਆਪਾਂ ਕਿੰਨਾ ਕੁ ਫਾਇਦਾ ਕਰਾਂਗੇ ਇਹ ਗੱਡੀ ਮਗਰ? ਅੱਛਾ, ਪੰਜਾਹ ਹਜ਼ਾਰ ਦੀ ਅਸੈਸਰੀ ਲੱਗੀ ਹੈ, ਯਾਨੀ ਕਿ ਡੇਢ ਲੱਖ ਦਾ ਫਾਇਦਾ ਹੋ ਜੂ,
ਹਾਂਜੀ ਹਾਂਜੀ ਡੇਢ ਲੱਖ ਦਾ ਫਾਇਦਾ, ਦੋ ਲੱਖ ਦਾ ਫਾਇਦਾ ਹੋ ਜੂਗਾ।
ਦੋ ਲੱਖ ਦਾ।
ਹਾਂਜੀ
ਮਿੱਤਰੋ, ਨਵੀਂ ਗੱਡੀ ਨਾਲੋਂ ਦੋ ਲੱਖ ਦਾ ਫਾਇਦਾ ਹੋ ਜੂ ਭਾਜੀ ਕਹਿੰਦੇ। ਜੇ ਕਿਸੇ ਸੱਜਣ ਨੇ ਆਹ ਲੈ ਜਾਣੀ ਹੈ, ਸਿਰਫ ਦਸ ਹਜ਼ਾਰ ਚੱਲੀ ਹੋਈ ਹੈ, ਇੱਕ ਸਰਵਿਸ ਹੋਈ ਹੈ, ਸਾਰੀ ਗੱਡੀ ਓਰੀਜਨਲ ਆ, ਸੀਟਾਂ ਤੋਂ ਲਿਫਾਫੇ ਵੀ ਨਹੀਂ ਉਤਰੇ ਹੋਏ, ਫਸਟ ਓਨਰ ਦੀ ਹੈ, ਹਨਾ ਭਾਜੀ?
ਹਾਂਜੀ ਫਸਟ ਫਸਟ
ਤੇ ਇਹ ਆਪਣੇ ਫੋਰ ਬਾਈ ਟੂ ਹੈ ਜੀ, ਇਹ ਫੋਰ ਬਾਈ ਟੂ ਹੈ।
ਫੋਰ ਬਾਈ ਟੂ, ਹਾਂਜੀ, ਡੀਜ਼ਲ।
ਹਾਂ, ਤੇ ਹੁਣ ਭਾਜੀ ਗੱਲ ਕਰਦੇ ਹਾਂ ਜਿਹੜੀ ਇੱਧਰਲੇ ਪਾਸੇ ਖੜੀ ਹੈ। ਅੱਜ ਮੈਨੂੰ ਇਹ ਦੱਸੋ, ਇਹ ਗੱਡੀ ਤੇ ਲੋਨ ਕਿੰਨੇ ਦਾ ਹੋ ਜੂ?
ਇੱਥੇ ਤਾਂ ਜੀ ਆਪਾਂ ਸਿਰਫ ਲੱਖ ਰੁਪਈਆ ਲੈ ਕੇ ਆਓ, ਬਾਕੀ ਸਾਰਾ ਲੋਨ ਕਰਾ ਦਾਂਗੇ, ਸਾਰਾ ਹੀ ਲੋਨ ਕਰਾ ਦਾਂਗੇ।
ਇੱਕ ਲੱਖ ਲਿਆਓ, ਥਾਰ ਲੈ ਜਾਓ, ਬਾਕੀ ਸਾਰਾ ਲੋਨ ਹੋ ਜੂ ਮਿੱਤਰੋ, ਬਾਕੀ ਸਾਰਾ ਲੋਨ।
ਹਾਂਜੀ, ਕੋਈ ਵੀ ਗੱਡੀ ਲੈ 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 ਕੇ ਜਾਓਗੇ, ਲੱਖ ਰੁਪਈਆ ਦਓਗੇ, ਬਾਕੀ ਲੋਨ ਕਰਾ ਦਾਂਗੇ ਸਾਰਾ, ਜਿਹੜੀ ਮਰਜ਼ੀ ਗੱਡੀ ਹੈ।
ਅੱਛਾ, ਜਿਹੜੀ ਮਰਜ਼ੀ ਗੱਡੀ ਲੈ ਜਾਓ, ਸਿਰਫ ਲੱਖ ਰੁਪਇਆ ਲਿਆਓ।
ਹਾਂਜੀ ਹਾਂਜੀ
ਚੱਕੋ ਮਿੱਤਰੋ, ਇਹ ਲੱਖ ਦੇ ਵਿੱਚ ਮੋਟਰਸਾਈਕਲ ਪੈਂਦਾ ਅੱਜ ਕੱਲ੍ਹ। ਜੇ ਤੁਸੀਂ ਮੋਟਰਸਾਈਕਲ ਨੂੰ ਵੇਚ ਕੇ ਵੀ ਆ ਗਏ ਨਾ, ਤਾਂ ਵੀ ਗੱਡੀ ਫੋਰਚੂਨਰ ਦੇ ਮਾਲਕ ਬਣ ਜਾਓਗੇ ਨਾ ਜੀ, ਮੈਂ ਤਾਂ ਇਹ ਕਹੂੰਗਾ।
ਹਾਂਜੀ ਬਿਲਕੁਲ ਜੀ।
ਭਾਜੀ ਜਿਹੜੀ ਆਹ ਖੜੀ ਆ ਪੰਦਰਾਂ ਮਾਡਲ, ਓਕੇ, ਕੰਡੀਸ਼ਨ ਦੀ ਓਰੀਜਨਲ ਆ ਸਾਰੀ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ। ਹਾਂਜੀ, ਬਹੁਤ ਵਧੀਆ ਗੱਡੀ ਹੈ ਜੀ, ਬਹੁਤ ਵਧੀਆ ਗੱਡੀ। ਇੱਕ ਲੱਖ ਪੰਦਰਾਂ ਹਜ਼ਾਰ ਚੱਲੀ ਹੋਈ ਹੈ ਜੀ।
ਅੱਛਾ, ਹੂੰ ਮਾਡਲ ਵੀ ਦੋ ਹਜ਼ਾਰ ਪੰਦਰਾਂ ਤੇ ਚੱਲੀ ਵੀ ਇੱਕ ਲੱਖ ਪੰਦਰਾਂ ਹਜ਼ਾਰ ਹੋਈ ਹੈ।
ਹਾਂਜੀ ਹਾਂਜੀ
ਮੈਨੂਅਲ ਗੱਡੀ ਹੈ। ਸੀਟ ਕਵਰ ਦਿਖਾ ਦੇ ਪਹਿਲਾਂ ਤਾਂ ਬਾਈ।
ਇਹ ਦੂਜੇ ਨਾਂ ਤੇ ਆ ਜੀ,
ਹਾਂ, ਲੈਦਰ ਦੇ ਸੀਟ ਕਵਰ ਪਏ ਹੋਏ ਨੇ ਗੱਡੀ ਨੂੰ। ਟਾਇਰਾਂ ਦੀ ਭਾਜੀ ਕੀ ਕੰਡੀਸ਼ਨ ਹੋ ਗੱਡੀ ਦੀ?
ਨਵੇਂ ਟਾਇਰ ਆ ਜੀ, ਚਾਰੇ ਟਾਇਰ ਨਵੇਂ, ਪੰਜਵਾਂ ਟਾਇਰ ਵੀ ਥੱਲੇ ਨਹੀਂ ਲੱਗਾ ਹਲੇ, ਪੰਜੇ ਟਾਇਰ ਨਵੇਂ, ਪੰਜਵਾਂ ਵੀ ਥੱਲੇ ਨਹੀਂ ਲੱਗਾ।
ਚਾਰੇ ਟਾਇਰ ਨਵਿਆਂ ਵਰਗੇ ਨੇ, ਅਲਾਏ ਕੰਪਨੀ ਦੇ ਨੇ, ਹਨਾ ਜੀ? ਸਟਿੱਪਣੀ ਹਾਲੇ ਤੱਕ ਵਰਤੀ ਨਹੀਂ ਹੋਈ।
ਨਹੀਂ, ਥੱਲੇ ਨਹੀਂ ਲੱਗੀ ਅਜੇ ਤੱਕ।
ਅੱਛਾ, ਲੱਗੀ ਨਹੀਂ, ਉਦਾਂ ਤਾਂ ਚੇਂਜ ਹੋਊ ਨਾ ਜੀ।
ਹਾਂ, ਨਹੀਂ ਨਹੀਂ, ਰੀਜਨਲ ਨਾਲ ਦੀ ਕੰਪਨੀ ਦੀ।
ਅੱਛਾ, ਨਾਲ ਦੀ ਸਟਿੱਪਣੀ ਆ, ਸਟਿੱਪਣੀ ਨਾਲ ਦੀ ਆ ਸੱਜਣੋ।
ਹਾਂਜੀ, ਕੰਪਨੀ ਦੀ। ਹਾਂਜੀ,
ਤੇ ਭਾਜੀ ਇਹ ਕਿੰਨੇ ਓਨਰ ਦੀ ਗੱਡੀ ਹੋਣੀ ਆ?
ਇਹ ਦੂਜੇ ਨਾਂ ਤੇ ਹੈ।
ਦੂਜੇ ਨਾਮ ਦੀ ਗੱਡੀ ਆ ਮਿੱਤਰੋ, ਇੱਕ ਲੱਖ ਪੰਦਰਾਂ ਹਜ਼ਾਰ ਚੱਲੀ ਹੋਈ ਆ, ਮਾਡਲ ਦੋ ਹਜ਼ਾਰ ਪੰਦਰਾਂ।
ਹਾਂਜੀ,
ਤੇ ਜੇ ਗੱਲ ਕਰੀਏ ਆਪਾਂ ਇਹਦਾ ਵੀ ਵਾਰੰਟੀ ਚੱਕ ਕੇ ਦੇਖੀਏ, ਫੋਰ ਬਾਈ ਟੂ ਮੈਨੂਅਲ ਗੱਡੀ ਆ।
ਫੋਰ ਬਾਈ ਟੂ ਮੈਨੂਅਲ ਆ ਜੀ। ਹਾਂਜੀ,
ਯਾਰ ਮੈਂ ਮੈਨੂੰ ਵਾਰੰਟੀ ਚੱਕਣ ਦੇ ਗੱਡੀ ਦਾ, ਆਪਾਂ ਇਹਦੇ ਵੀ ਦਰਸ਼ਨ ਕਰ ਲਈਏ।
ਸੀਲਡ ਆ ਜੀ ਸਾਰੀ, ਆਪਾਂ ਐਕਸੀਡੈਂਟ ਗੱਡੀ ਬਾੜਦੇ ਨਹੀਂ ਅੰਦਰ ਜੀ।
ਸਾਰੀ ਸੀਲਡ ਹੈ ਜੀ। ਵਧੀਆ ਗੱਲ ਹੈ ਜੀ, ਕੰਮ ਤੁਹਾਡਾ ਨਾ ਫਿਰ ਘੈਂਟ ਵੀ ਹੈ।
ਹਾਂਜੀ,
ਕਰਾਓ ਧਰਮੇ ਚੈੱਕ, ਪਾਣੀ ਤਾਜ਼ਾ ਮਾਰਿਆ ਹੋਇਆ, ਐਂ ਲੱਗਦਾ ਜਿਵੇਂ ਮੀਂਹ ਪੈਂਦਾ ਹੁੰਦਾ। ਦੇਖ ਭਾਜੀ, ਇਹ ਗੱਡੀ ਦੀ ਕੀ ਡਿਮਾਂਡ ਆ?
ਇਹ ਦੇ ਦਾਂਗੇ ਜੀ ਸਾਢੇ ਗਿਆਰਾਂ ਲੱਖ ਰੁਪਏ ਦੀ।
ਸਾਢੇ ਗਿਆਰਾਂ ਲੱਖ ਦੀ?
ਹਾਂਜੀ।
ਪੰਦਰਾਂ ਮਾਡਲ।
ਪੰਦਰਾਂ ਮਾਡਲ ਦਾ ਰੇਟ ਲੋਕੀ ਤੇਰਾਂ ਤੇਰਾਂ ਚੌਦਾਂ ਚੌਦਾਂ ਲੱਖ ਰੁਪਈਆ ਮੰਗਦੇ ਆ, ਆਪਾਂ ਸਾਢੇ ਗਿਆਰਾਂ ਹੀ ਦੇ ਦਾਂਗੇ।
ਆਜੋ ਮਿੱਤਰੋ, ਇਹ ਸਾਢੇ ਗਿਆਰਾਂ ਲੱਖ ਦੀ ਗੱਡੀ ਬਣ ਜੂ, ਮਾਡਲ ਦੋ ਹਜ਼ਾਰ ਪੰਦਰਾਂ।
ਡੇਢ ਲੱਖ ਲੈ ਕੇ ਆ ਜਾਓ, ਦਸ ਲੱਖ ਦਾ ਲੋਨ ਕਰਾ ਦਾਂਗੇ।
ਦਸ ਲੱਖ ਦਾ ਲੋਨ ਹੋ ਜੂ, ਰੁਪਈਆ ਸਿਰਫ ਡੇਢ ਲੱਖ ਚੱਕ ਲਿਓ। ਭਾਜੀ, ਦੁਬਾਰਾ ਦੱਸ ਦਿੰਦੇ ਆ, ਪਿੰਡ ਹੈਗਾ ਆਪਣਾ ਬੜਾ ਪਿੰਡ, ਡਿਸਟ੍ਰਿਕਟ ਜਲੰਧਰ ਦਾ ਪਿੰਡ ਹੈ।
ਹਾਂਜੀ।
ਗੁਰਾਇਆਂ ਤੋਂ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ। ਫਿਲੌਰ ਤੋਂ ਪੈ ਜਾਂਦਾ ਜੀ ਦਸ ਕਿਲੋਮੀਟਰ, ਹੈ ਨਾ ਭਾਜੀ? ਭਾਜੀ, ਜਲੰਧਰ ਕਿੰਨੀ ਦੂਰ ਪੈ ਜਾਂਦਾ ਆਪਾਂ ਨੂੰ?
ਹਾਂਜੀ ਹਾਂਜੀ। ਜਲੰਧਰ ਇੱਥੋਂ ਵੀਹ ਪੱਚੀ ਕਿਲੋਮੀਟਰ ਹੈ ਜੀ।
ਜਲੰਧਰ ਹੈਗਾ ਪੱਚੀ ਕਿਲੋਮੀਟਰ ਤੇ ਨਾਂ ਭਾਜੀ ਦਾ ਹੈਗਾ ਤੇਜਿੰਦਰ। ਭਾਜੀ, ਆਪਣਾ ਮੋਬਾਈਲ ਨੰਬਰ ਦੱਸਿਓ ਕਰਾਂ।
ਹਾਂਜੀ ਹਾਂਜੀ, ਇਹ ਅੰਦਰ ਅਠਾਨਵੇਂ ਸੱਤ ਸੌ ਬਾਈ ਸੋਲਾਂ ਛੇ ਤਰਤਾਲੀ।
ਹਾਂਜੀ। ਅਠਾਨਵੇਂ ਸੱਤ ਸੌ ਬਾਈ ਸੋਲਾਂ ਛੇ ਸੌ ਤਰਤਾਲੀ।
ਹਾਂਜੀ।
ਭਾਜੀ, ਜੇ ਕਿਸੇ ਸੱਜਣ ਲਵੇ, ਚਲੋ ਵੇਚਣ ਦੀ ਗੱਲ ਕਰਦੇ ਆ ਬਾਅਦ ਦੇ ਵਿੱਚ, ਕਿਸੇ ਭਰਾ ਲਵੇ ਗੱਡੀ ਘੈਂਟ ਖੜੀ ਹੋਵੇ, ਕੋਈ ਸੱਜਣ ਚਾਹੇ ਵੀ ਬਾਈ ਮੈਂ ਵੇਚਣੀ ਆ, ਆਪਾਂ ਖਰੀਦ ਲਾਂਗੇ।
ਹਾਂ ਵੀ ਖਰੀਦ ਲਾਂਗੇ, ਖਰੀਦ ਲਾਂਗੇ।
ਚੱਕੋ ਮਿੱਤਰੋ, ਗੱਡੀ ਤੁਹਾਡੀ ਘੈਂਟ ਹੋਣੀ ਚਾਹੀਦੀ ਹੈ ਜੇ ਤੁਸੀਂ ਵੇਚਣੀ ਆ, ਬਾਈ ਨਾਲ ਸੰਪਰਕ ਕਰਿਓ।
ਵਿੱਚ ਕੱਟ ਵੀ ਕਟਿੰਗ ਵੀ ਕਰ ਲਵਾਂਗੇ ਕੋਈ ਵੀ।
ਤੇ ਜੇਕਰ ਗੱਡੀ ਕੋਈ ਖਰੀਦਣੀ ਆ ਤਾਂ ਚੁੱਪ ਕਰਕੇ ਪਿੰਡ ਦੇ ਵਿੱਚ ਆ ਜਾਓ, ਬੜੇ ਦੇ ਵਿੱਚ ਗੁਰਾਇਆਂ ਦੇ ਲਾਗੇ ਆ। ਚਾਹੇ ਤੁਸੀਂ ਥਾਰ ਲੈਣੀ ਹੈ, ਚਾਹੇ ਤੁਸੀਂ ਫੋਰਚੂਨਰਾਂ ਲੈਣੀਆਂ ਨੇ, ਚਾਹੇ ਤੁਸੀਂ ਅੰਡਾਵਰ ਗੱਡੀਆਂ ਲੈਣੀਆਂ ਨੇ, ਯਾਨੀ ਕਿ ਜਿਹੜਾ ਵੀ ਬ੍ਰਾਂਡ ਦੁਨੀਆ ਤੇ ਆਇਆ ਹੋਇਆ ਨਾ, ਟੌਪ ਮਾਡਲ ਘੈਂਟ ਗੱਡੀਆਂ ਦਾ।
ਵਰਨਾ ਵੀ ਖੜੀ ਹੈ ਆਪਣੇ ਕੋਲ ਵੀਹ ਮਾਡਲ ਬਲੈਕ ਰੰਗ ਦੀ।
ਕਿਹੜੀ ਹੈ ਜੀ?
ਵਰਨਾ ਵੀਹ ਮਾਡਲ ਟੌਪ ਸਨਰੂਫ ਵਾਲੀ।
ਵੀਹ ਮਾਡਲ ਸਨਰੂਫ ਵਾਲੀ ਗੱਡੀ ਵਰਨਾ ਵੀ ਬਾਈ ਲਵੇ ਖੜੀ ਆ ਬਲੈਕ ਰੰਗ ਦੀ, ਜੇ ਕਿਸੇ ਸੱਜਣ ਨੇ ਖਰੀਦਣੀ ਆ ਤਾਂ ਵੀ ਸੰਪਰਕ ਕਰਿਓ।
ਪੰਜਾਹ ਹਜ਼ਾਰ ਚੱਲੀ ਹੈ।
ਪੰਜਾਹ ਹਜ਼ਾਰ ਚੱਲੀ ਹੋਈ ਆ।
ਨਵੀਂ ਗੱਡੀ ਬਿਲਕੁਲ।
ਕਿੰਨੇ ਚ ਦੇ ਦਾਂਗੇ ਆਪਾਂ ਉਹ ਗੱਡੀ?
ਉਹ ਗੱਡੀ ਦੇ ਦਾਂਗੇ ਜੀ ਆਪਾਂ ਦਸ ਲੱਖ ਰੁਪਏ ਦੀ।
ਦਸ ਲੱਖ ਦੀ। ਆਜੋ ਕਰਾਂ, ਵੀਹ ਮਾਡਲ ਗੱਡੀ ਹੈ ਨਾ ਜੀ?
ਹਾਂਜੀ।
ਆਜੋ ਕਰਾਂ ਫਟਾਫਟ ਮਿੱਤਰੋ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਆ।